ਆਪਾਂ ਸਾਰਿਆਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਦੇਖੀ ਆ। ਇੱਕ ਨਿਹੰਗ ਸਿੰਘ ਹੈ, ਉਹ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ। ਉਹ ਪੰਜਾਬ ਦੀ ਸ਼ਹਿਰ ਸ਼ਾਇਦ ਕਿਸੇ ਬਾਹਰਲੇ ਸੂਬੇ ਦੀ ਹੈ, ਅਤੇ ਉਹ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਅਤੇ ਉਹ ਉੱਥੇ ਨਾ ਉਹ ਜਿਹੜੇ ਲੋਕ ਉਹਦੇ ਨਾਲ ਬੈਠੇ ਆ, ਉਹਦੀ ਇਨਸਲਟ, ਉਹਦੀ ਬੇਇੱਜ਼ਤੀ ਕਰ ਰਹੇ ਆ, ਉਹਨੂੰ ਕਹਿ ਰਿਹਾ ਖੜ੍ਹਾ ਹੋ ਅਤੇ ਇੱਥੋਂ ਚੱਲ। ਇਹ ਆਪਣੇ ਨਾਲ ਪਤਾ ਕਿਉਂ ਹੋ ਰਿਹਾ? ਇਹ ਆਪਣੇ ਨਾਲ ਇਸ ਕਰਕੇ ਹੋ ਰਿਹਾ ਵੀ ਜਿਹੜੀਆਂ ਆਹ ਦਸ ਪੰਦਰਾਂ ਸਾਲਾਂ ਤੋਂ ਸਰਕਾਰਾਂ ਨੇ ਸਿੱਖੀ ਦੇ ਖਿਲਾਫ ਪੂਰਾ ਜ਼ੋਰਾਂ ਸ਼ੋਰਾਂ 'ਤੇ ਪ੍ਰਚਾਰ ਕੀਤਾ, ਇਹਨਾਂ ਨੂੰ ਭੰਡਿਆ ਗਿਆ, ਨਿਹੰਗਾਂ ਸਿੰਘਾਂ ਨੂੰ ਭੰਡਿਆ ਗਿਆ, ਬਹੁਤ ਹੀ ਨੀਚੇ ਲੈਵਲ 'ਤੇ ਇੱਕ ਦਾ ਪ੍ਰਚਾਰ ਕੀਤਾ ਗਿਆ, ਖਾਲਿਸਤਾਨੀ ਹੈ, ਫਲਾਨਾ ਹੈ, ਧਿਉਂਕਾ। ਇਹ ਆਪਣੇ ਨਾਲ ਤਾਂ ਕਰਕੇ ਹੋ ਰਿਹਾ ਵੀ ਸਰਕਾਰਾਂ ਸਿੱਖੀ ਦੇ ਖਿਲਾਫ ਹੈ। ਰਹੀ ਗੱਲ ਦੂਜੀ, ਜਿਹੜੀ ਕਿ ਅੱਜ ਮੈਂ ਮੇਨ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਸੀਗਾ, ਜਿਹੜੀ ਉਹ ਇਹ ਸੀਗੀ ਦਿਲ 'ਚ ਬਹੁਤ ਚਿਰ ਦੀ ਸੀਗੀ ਵੀ ਇੱਕ ਕਾਰ ਸੇਵਾ ਦੇ ਨਾਂ 'ਤੇ ਜਿਹੜਾ ਸਾਡਾ ਪੁਰਾਣਾ ਇਤਿਹਾਸ ਸੀਗਾ, ਇਹਨਾਂ ਨੇ ਪੁਰਾਣੀਆਂ ਇਮਾਰਤਾਂ ਜੋ ਗੁਰੂਆਂ ਵੇਲੇ ਦੀਆਂ ਸੀਗੀਆਂ, ਉਹ ਸਾਰੀਆਂ ਇਹਨਾਂ ਨੇ ਢਾਹ ਤੀਆਂ, ਢਾਹ ਕੇ ਅਤੇ ਨਵੀਆਂ ਪੱਥਰ ਲਾ ਤਾ, ਚਮਕਾ ਤੀਆਂ। ਉਹ ਤੁਸੀਂ ਦੇਖ ਹੀ ਸਕਦੇ ਹੋ, ਭਾਈ ਡੱਲਾ ਸਾਹਿਬ ਦਾ ਘਰ ਤਾਂ ਤਲਵੰਡੀ ਸਾਬੋ ਉਵੇਂ ਜਿਵੇਂ ਖੜ੍ਹਾ, ਕਿਉਂਕਿ ਉਹ ਉਹ ਪਰਿਵਾਰ ਦੇ ਪਾਸ ਹੈਗਾ, ਨਾ ਕਿ ਸ਼੍ਰੋਮਣੀ ਕਮੇਟੀ ਜਾਂ ਕਾਰ ਸੇਵਾ ਵਾਲਿਆਂ ਦੇ ਕੋਲੇ ਹੈ। ਉਹ ਤਾਂ ਉਹਨਾਂ ਨੇ ਸਾਂਭ ਕੇ ਰੱਖ ਰੱਖਿਆ ਅਤੇ ਸਾਡੇ ਵਾਲੀਆਂ ਢਾਹ ਤੀਆਂ। ਇਕੱਲੀਆਂ ਤਲਵੰਡੀ ਕਿਉਂ, ਅੰਮ੍ਰਿਤਸਰ, ਅਨੰਦਪੁਰ, ਜਿੱਥੇ ਵੀ ਸਿੱਖੀ ਦੇ ਗੁਰੂ ਸਾਹਿਬ ਗਏ ਅਤੇ ਇਹਨਾਂ ਨੇ ਸਾਰੇ ਕਿਤੇ ਉਹ ਇਮਾਰਤਾਂ ਢਾਹ ਕੇ ਨਵੀਆਂ ਬਣਾਤੀਆਂ। ਇੱਕ ਤਾਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਇਹੀ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਸਾਹਿਬ ਨੂੰ, ਇੱਕ ਤਾਂ ਇਹ ਕਾਨੂੰਨ ਤੁਹਾਡੀ ਸਰਕਾਰ ਦਾ ਤਾਂ ਚਲੋ ਨਹੀਂ ਹੈਗਾ ਇਹਦੇ ਵਿੱਚ ਕੋਈ ਰੋਲ, ਅਤੇ ਤੁਹਾਡਾ ਤੁਹਾਨੂੰ ਬੇਨਤੀ ਕਰਦਾ, ਇੱਕ ਤਾਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਜਿੱਥੇ ਕਿਤੇ ਕੋਈ ਇੱਟ ਵੀ ਪਈ ਹੈ ਅਤੇ ਉਹ ਉਵੇਂ ਹੀ ਪਈ ਰਹੇ, ਠੀਕ ਹੈ, ਸਿੱਖੀ ਦਾ ਪ੍ਰਚਾਰ ਕੀਤਾ ਜਾਵੇ, ਜਿਹੜਾ ਕਿ ਸਾਡੇ ਵਰਗਿਆਂ ਨੇ ਵੀ ਕੇਸ ਕਟਾਏ ਆ, ਕਿਉਂਕਿ ਜਦੋਂ ਪ੍ਰਚਾਰ ਹੀ ਇਹੋ ਜਿਹਾ ਹੋ ਗਿਆ ਇੱਥੇ, ਮਾਹੌਲ ਹੀ ਇਹੋ ਜਿਹਾ ਬਣਾ ਗਿਆ ਬਣ ਗਿਆ, ਜਿਹੋ ਜਿਹਾ ਮਾਹੌਲ ਬਣ ਗਿਆ ਉਹੋ ਜਿਹੇ ਅਸੀਂ ਬਣ ਗਏ ਪਿੱਛੇ। ਅਤੇ ਰਹੀ ਗੱਲ ਦੂਜੀ, ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਪੰਜਾਬ ਸਰਕਾਰ ਨੂੰ, ਜਿਹੜਾ ਕਿ ਪੰਜਾਬ ਪਹਿਲੇ ਨੰਬਰ 'ਤੇ ਸੀ, ਅੱਜ ਉਹ ਸਤਾਰ੍ਹਵੇਂ ਨੰਬਰ 'ਤੇ ਆ। ਤੁਸੀਂ ਕੀ ਹੈ, ਸਰਕਾਰਾਂ ਨੇ ਕਿਹਾ ਤਰੱਕੀ ਹੋਊਗੀ, ਇੰਡਸਟਰੀ ਇੱਥੇ ਲਿਆ ਕੇ ਸਿੱਟਤੀ, ਇੰਡਸਟਰੀਆਂ ਨਾਲ ਇਹੋ ਜਿਹੀ ਫਲਾਨਾ ਹੋ ਜੂ, ਧਮਕਾ ਹੋ ਜੂ। ਕੀ ਆਪਾਂ ਦੱਸ ਦਿਓ ਮੈਨੂੰ, ਇੰਡਸਟਰੀ ਆ ਗਈ ਤਾਂ ਆਪਾਂ ਤਰੱਕੀ ਕੀਤੀ? ਪਹਿਲੇ ਨੰਬਰ ਤੋਂ ਆਪਾਂ ਸਤਾਰ੍ਹਵੇਂ ਨੰਬਰ 'ਤੇ ਵਗ ਗਏ। ਇਹ ਆਪਣਾ ਤਰੱਕੀ ਵਾਸਤੇ ਨਹੀਂ ਇੱਥੇ ਲਿਆਂਦਾ ਸੀ, ਆਪਣੀ ਬਰਬਾਦੀ ਵਾਸਤੇ ਲਿਆਂਦਾ ਸੀ। ਜਦੋਂ ਤਾਂ ਆਪਾਂ ਖੇਤੀ ਸੂਬਾ ਸੀਗਾ ਇਹ, ਉਦੋਂ ਤਾਂ ਆਪਾਂ ਪਹਿਲੇ ਨੰਬਰ 'ਤੇ ਸੀ, ਨਰਮਾ ਸੀਗਾ ਆਪਣੇ ਕੋਲੇ, ਖੇਤੀ ਫਸਲ ਸਾਰੇ, ਆਪਾਂ ਪੰਜਾਬ ਸੂਬਾ ਪਹਿਲੇ ਨੰਬਰ 'ਤੇ ਚੱਲ ਰਿਹਾ ਸੀ। ਅਤੇ ਹੁਣ ਜਦੋਂ ਇੰਡਸਟਰੀ ਆ ਗਈ, ਤੁਸੀਂ ਕਹਿੰਦੇ ਇੰਡਸਟਰੀ ਲਿਆਂਦੀ ਤਾਂ ਆਪਾਂ ਸਤਾਰ੍ਹਵੇਂ 'ਤੇ ਆ ਗਏ। ਇਹ ਆਪਣੇ ਤਕ ਤਰੱਕੀ ਨਹੀਂ, ਇਹ ਪੰਜਾਬ ਦੀ ਬਰਬਾਦੀ ਹੈ। ਹਵਾ 'ਚ ਇਹਨਾਂ ਨੇ ਜ਼ਹਿਰ ਘੋਲਤਾ, ਪਾਣੀਆਂ 'ਚ ਇਹਨਾਂ ਨੇ ਜ਼ਹਿਰ ਘੋਲਤਾ। ਦੱਸੋ ਮੈਨੂੰ ਆਪਣੇ ਕੋਲ ਰਹਿ ਕੀ ਗਿਆ? ਨਰਮੇ ਦਾ ਬੀਜ ਇਹ ਆਪਾਂ ਨੂੰ ਵਧੀਆ ਨਹੀਂ ਦੇ ਰਹੇ, ਆਪਾਂ ਝੋਨਾ ਬੀਜ ਰਹੇ ਹਾਂ, ਉਹ ਵੀ ਬਰਬਾਦੀ ਵਾਲਾ ਕੰਮ ਹੀ ਆ। ਮੈਂ ਸਰਕਾਰਾਂ ਨੂੰ ਬੇਨਤੀ ਕਿ ਹੱਥ ਜੋੜ ਕੇ ਕਰਦਾ, ਜਿਹੜਾ ਅੱਜ ਇਹ ਵੀਡੀਓ ਦੇਖ ਕੇ ਦੁੱਖ ਲੱਗਿਆ ਨਾ, ਇਸ ਕਰਕੇ ਬੋਲਿਆ ਮੈਂ, ਨਹੀਂ ਮੈਂ ਬੋਲਦਾ ਨਹੀਂ ਹੁੰਦਾ। ਬਸ ਇੱਕ ਅਸੀਂ ਚਲੋ ਇੱਥੇ ਕਮਾਲੂ ਸਾਡੇ ਧਰਨਾ ਲੱਗਿਆ ਅਤੇ ਉਹ 'ਤੇ ਅਸੀਂ ਬੋਲਦੇ ਹੁੰਦੇ ਹਾਂ, ਉਸ ਤੋਂ ਬਾਅਦ ਅਸੀਂ ਕਦੇ ਬੋਲੇ ਨਹੀਂ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ ਵੀ ਤੁਸੀਂ ਇੱਕ ਇਹੋ ਜਿਹੇ ਕਾਨੂੰਨ ਬਣਾਏ ਜਾਣ, ਇੱਕ ਤਾਂ ਇੱਥੇ ਰੈੱਡ ਕੈਟਾਗਰੀ ਦੀਆਂ ਪੰਜਾਬ ਦੇ ਵਿੱਚ ਫੈਕਟਰੀਆਂ ਨਾ ਲੱਗਣ, ਦੂਜਾ ਵੀ ਕੋਈ ਵੀ ਪ੍ਰਵਾਸੀ ਆ ਕੇ ਇੱਥੇ ਜ਼ਮੀਨ ਨਾ ਖਰੀਦੇ।
ਕੰਮ ਕਰੇ ਜੀ ਸਦਕੇ ਕਰੇ। ਅਸੀਂ ਵੀ ਬਾਹਰ ਜਾਂਦੇ ਹਾਂ ਕੰਮ ਕਰਨ, ਸਾਨੂੰ ਕੋਈ ਦਿੱਕਤ ਨਹੀਂ ਉਹਨਾਂ ਤੋਂ, ਬਸ ਇਕੱਲੀ ਜ਼ਮੀਨ ਨਾ ਇੱਥੇ ਖਰੀਦ ਸਕੇ। ਅਤੇ ਨਹੀਂ ਜੇ ਆਪਾਂ ਅੱਜ ਪੰਜਾਬੀਓ ਇਕੱਠੇ ਹੋ ਕੇ ਆਪਾਂ ਨਹੀਂ ਕੋਈ ਕੁਝ ਕੀਤਾ ਨਾ, ਆਪਣੇ ਕੋਲ ਅੱਜ ਮੌਕਾ ਉੱਠਣ ਦਾ, ਅਤੇ ਆਪਾਂ ਖੜ੍ਹੇ ਹੋ ਕੇ ਇੱਕ ਝੰਡੇ ਥੱਲੇ ਹੋ ਕੇ ਆਪਾਂ ਇਹੋ ਜਿਹੇ ਕਾਨੂੰਨ ਬਣਵਾ ਲਈਏ ਸਰਕਾਰਾਂ ਤੋਂ ਵੀ ਇੱਥੇ ਇੱਕ ਤਾਂ ਬਾਹਰ ਦਾ ਕੋਈ ਜ਼ਮੀਨ ਨਾ ਖਰੀਦ ਸਕੇ ਅਤੇ ਇੱਕ ਇੱਥੇ ਆਪਣੇ ਸਕੂਲਾਂ ਦੇ ਵਿੱਚ ਪੰਜਾਬੀ ਭਾਸ਼ਾ ਲਾਗੂ ਕੀਤੀ ਜਾਵੇ, ਇੱਕ ਸਿੱਖੀ ਦਾ ਪ੍ਰਚਾਰ ਹੋਵੇ। ਅਤੇ ਆਉਣ ਵਾਲੀ ਇੱਕ ਤੁਹਾਨੂੰ ਮੈਂ ਦੱਸਦਾ, ਆਪਣੇ ਕੋਲ ਹੀ ਮੌਕਾ ਇਹ, ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨਾ, ਉਹਨਾਂ ਨੂੰ ਇਹ ਉੱਠਣ ਨਹੀਂ ਦੇਣਗੇ। ਜਿਵੇਂ ਉਹ ਕਹਿ ਰਹੇ ਨਾ ਟ੍ਰੇਨ 'ਚ ਚੱਲ ਖੜ੍ਹਾ ਹੋ ਅਤੇ ਇੱਥੋਂ ਚੱਲ, ਆਪਣੇ ਨਾਲ ਆਪਣੇ ਬੱਚਿਆਂ ਨਾਲ ਉਹ ਹੋਣੀ ਹੈ। ਮੈਂ ਇਸ ਕਰਕੇ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬਾਈ ਬੇਨਤੀ ਕਰਦਾ, ਆਪਾਂ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋਈਏ, ਚਾਹੇ ਉਹ ਕੋਈ ਜਥੇਦਾਰ ਹੈ, ਚਾਹੇ ਕੋਈ ਸਰਕਾਰ ਦਾ ਲੀਡਰ ਹੈ, ਕੋਈ ਚਾਹੇ ਕੋਈ ਸਮਾਜ ਦਾ ਸੇ ਸਮਾਜ ਸੇਵੀ ਹੈ, ਆਪਾਂ ਸਾਰੇ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਚੱਲੀਏ ਅਤੇ ਆਪਾਂ ਇਹ ਕਾਨੂੰਨ ਬਣਵਾ ਲਈਏ। ਅਤੇ ਇੱਕ ਆਪਾਂ ਕਹਿੰਦੇ ਨਾ, ਆਪਾਂ ਗਾਹਾਂ ਵਾਲੀ ਆਪਣੀ ਸ਼ਾਇਦ ਕੋਈ ਪੀੜ੍ਹੀ ਰੌਲਾ ਪਾ ਕੇ ਕਰ ਲੂਗੀ, ਬਈ ਨਹੀਂ, ਮੌਕਾ ਹੀ ਨਹੀਂ ਮਿਲਣਾ ਉਹਨਾਂ ਨੂੰ, ਤਾਂ ਉਹਨਾਂ ਨੂੰ ਤਾਂ ਐਂ ਆਖਣਗੇ ਤੇ ਘਰੇ ਬਹਿ ਜਾਓ, ਨਹੀਂ ਪੈਣੀਆਂ ਤੁਹਾਡੇ, ਜਿਵੇਂ ਆਪਣੇ ਨਾਲ ਹੁਣ ਹੋ ਰਹੀ ਹੈ। ਬਸ ਬਾਈ ਇੰਨਾ ਹੀ ਕਹਿੰਦਾ ਸੀਗਾ, ਆਪਾਂ ਕੋਈ ਇੱਕ ਸਰਕਾਰਾਂ ਦੇ ਉੱਤੇ ਜ਼ੋਰ ਪਾ ਕੇ ਇੱਕ ਆਹ ਕਾਨੂੰਨ ਬਣਾ ਲਈਏ, ਇੱਕ ਤਾਂ ਆਪਣੀ ਜ਼ਮੀਨ ਅਤੇ ਇੱਥੇ ਕੋਈ ਕੰਮ ਕਰੇ ਜੀ ਸਦਕੇ ਕਰੇ, ਅਤੇ ਇੱਥੇ ਆਪਣੀ ਕੋਈ ਜ਼ਮੀਨ ਨਾ ਖਰੀਦ ਸਕੇ, ਇੱਕ ਪੰਜਾਬੀ ਭਾਸ਼ਾ ਹਰ ਇੱਕ ਸਕੂਲ ਦੇ ਵਿੱਚ ਲਾਗੂ ਹੋਵੇ, ਇੱਕ ਜੋਰਾਂ ਸ਼ੋਰਾਂ ਨਾਲ ਸ਼੍ਰੋਮਣੀ ਕਮੇਟੀ ਨੂੰ ਮੈਂ ਕਹਿੰਦਾ ਅਤੇ ਇੱਕ ਜਥੇਦਾਰ ਸਾਹਿਬ ਜੀ ਕੁਲਦੀਪ ਸਿੰਘ ਜੀ ਨੂੰ ਮੈਂ ਕਹਿੰਦਾ ਵੀ ਉਹ ਸਿੱਖੀ ਦਾ ਪ੍ਰਚਾਰ ਕਰਨ, ਨਾ ਕਿ ਕਿਸੇ ਇੱਕ ਪਾਰਟੀ ਦੇ ਬਣਨ। ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਦੇਖੋ, ਅਸੀਂ ਵੀ ਇਸ ਪਾਸੇ ਆਉਣ ਨੂੰ ਤਿਆਰ ਹਾਂ, ਇਹੋ ਜਿਹੀ ਗੱਲ ਨਹੀਂ ਵੀ ਅਸੀਂ ਵੀ ਸਿੱਖਾਂ ਦੇ ਮੁੰਡੇ ਹਾਂ। ਚਲੋ ਪ੍ਰਚਾਰ ਮਾਹੌਲ ਹੀ ਇਹੋ ਜਿਹਾ ਬਣ ਗਿਆ ਅਤੇ ਅਸੀਂ ਇਹ ਗਲਤ ਰਾਹ ਹੀ ਕਹਿ ਲਈਏ, ਚਲੋ ਇਹ 'ਤੇ ਪੈ ਗਏ। ਪਰ ਇੱਕ ਚੀਜ਼ ਹੈਗਾ ਵੀ ਜਿਹੜੀ ਆ ਵੀਡੀਓ ਦੇਖੀ, ਉਹਦੇ ਨੂੰ ਦੇਖ ਕੇ ਬੜਾ ਦਿਲ ਦੁਖਿਆ ਵੀ ਯਾਰ ਬੜੀ ਇੱਜ਼ਤ ਹੁੰਦੀ ਸੀ ਆ ਸਰਦਾਰ ਜੀ ਸਰਦਾਰ ਜੀ, ਅਤੇ ਹੁਣ ਉਹ ਬੇਇੱਜ਼ਤੀ ਕਰ ਰਹੇ ਆਪਣੇ ਆਪਣਾ ਜਿਹੜਾ ਇਹਨਾਂ ਨੇ ਪੱਧਰਾ ਬਹੁਤ ਥੱਲੇ ਤੱਕ ਡੇਗਤਾ। ਅਤੇ ਆਪਾਂ ਹੁਣ ਬਾਈ ਬਣ ਕੇ ਇੱਕ ਵਾਰੀ ਆਪਾਂ ਇਕੱਠੇ ਹੋ ਜਾਈਏ, ਨਹੀਂ ਤਾਂ ਆਪਣੇ ਨਾਲ ਬਹੁਤ ਭੈੜੀ ਹੋਣੀ ਹੈ ਅਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਨੇ ਉੱਠਣ ਦੇਣਾ, ਐਂ ਆਖਣਾ ਵੀ ਚੱਲ ਬੈਠਾ ਰਹਿ ਇੱਥੇ, ਨਹੀਂ ਪੈਣੀਆਂ। ਬਸ ਇੰਨਾ ਹੀ ਆ ਬਾਈ ਜੀ, ਧੰਨਵਾਦ।